ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਣੇ ਕੋਲੇ ਪਹੁੰਚੇ ਨੇ ਬਹੁਤ ਹੀ ਸ਼ਾਨਦਾਰ ਸੂਟ, ਕਢਾਈ ਵਾਲੇ ਮਹਿੰਗੇ ਮਹਿੰਗੇ ਭਾਰੀ ਭਾਰੀ ਸੂਟ। ਚੈੱਕ ਕਰ ਲਓ, ਹੈਂਡ ਵਰਕ ਦੇ ਵਿੱਚ ਮਾਲ ਪਹੁੰਚਿਆ ਸਾਰਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸਟਾਕ ਆਪਣੇ ਕੋਲੇ ਬਹੁਤ ਪਹੁੰਚਿਆ, ਬਿਲਕੁਲ ਲੇਟੈਸਟ ਨਿਊ ਕਨਸੈਪਟ ਲੈ ਕੇ ਪਹੁੰਚਿਆ। ਟੌਪ ਟੌਪ ਦੇ ਡਿਜ਼ਾਈਨ ਪਹੁੰਚੇ ਨੇ। ਫੋਟੋ ਪੀਸ ਮਾਲ, ਸਲਵਾਰ ਵਰਕ, ਦੁਪੱਟੇ ਕਢਾਈ ਵਾਲੇ, ਲੈਸ ਪੱਟੀ ਵਾਲੇ, ਫੈਂਸੀ ਫੈਂਸੀ ਦੁਪੱਟਾ ਦੇਖੋ, ਚੈੱਕ ਕਰ ਲਓ, ਹੈਂਡ ਵਰਕ ਦਾ ਕੰਮ ਹੋਇਆ ਸਾਰਾ ਸਲਵਾਰ ਦੇ ਉੱਪਰ। ਦੇਖੋ ਜੀ, ਕਢਾਈ ਦੇਖੋ, ਬਹੁਤ ਹੀ ਸ਼ਾਨਦਾਰ ਫਿਨਿਸ਼ਿੰਗ ਹੈ। ਲਓ ਜੀ, ਚੈੱਕ ਕਰੋ ਕੰਮ। ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਸੂਟ ਪਹੁੰਚ ਚੁੱਕੇ ਨੇ ਭਾਈ ਬਰੀਆਂ ਵਾਲੇ। ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਭਾਈ, ਇਸ ਕਰਕੇ ਆਪਾਂ ਨੇ ਨਵੇਂ ਕਨਸੈਪਟ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ ਸਪੈਸ਼ਲ ਟੌਪ ਟੌਪ ਦੇ ਡਿਜ਼ਾਈਨ। ਦੇਖੋ, ਫੈਂਸੀ ਲੈਸ ਪੱਟੀ ਆ ਫੋਰ ਸਾਈਡ ਦੇ ਵਿੱਚ, ਬਹੁਤ ਹੀ ਯੂਨੀਕ ਡਿਜ਼ਾਈਨ ਪਹੁੰਚੇ ਨੇ। ਡਿਜ਼ਾਈਨ ਇੰਨੇ ਜ਼ਿਆਦਾ ਨੇ, ਵੀਡੀਓ ਅੱਜ ਬਹੁਤ ਲੰਮੀ ਚੱਲੂਗੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਦੇਖੋ ਭਾਈ, ਚੈੱਕ ਕਰ ਲਓ, ਦੋਨੋਂ ਸਾਈਡ ਹੈਂਡ ਵਰਕ ਦੇ ਨਾਲ ਕੰਮ ਕੀਤਾ ਗਿਆ। ਦੇਖੋ ਜੀ, ਗਲੇ ਦੇ ਉੱਪਰ ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸ਼ਾਨਦਾਰ। ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਪਹੁੰਚਿਆ, ਹਰੇਕ ਦੇ ਨਾਲ ਲਗਭਗ ਸਲਵਾਰ ਵਰਕ ਹਰੇਕ ਦੇ ਹਰੇਕ ਉਹਦੇ ਨਾਲ ਆਊਗਾ ਸੂਟ ਦੇ ਨਾਲ। ਦੇਖੋ ਜੀ, ਚੈੱਕ ਕਰੋ, ਫੋਟੋ ਵੀ ਸਮਾਲ ਪਹੁੰਚ ਚੁੱਕੇ ਨੇ। ਲਓ ਜੀ, ਸਲਵਾਰਾਂ ਚੈੱਕ ਕਰ ਲਓ ਵਰਕ ਵਾਲੀਆਂ, thread work ਦਾ ਕੰਮ ਹੋਇਆ, ਬਹੁਤ ਸੋਹਣੇ ਨਵੇਂ ਕੱਪੜੇ ਪਹੁੰਚੇ, ਜਿਵੇਂ ਇਹਦੇ ਵਿੱਚ ਵਿਸਕੋਸ, ਔਰਗੈਂਜਾ, ਬਰਬਰੀ, ਗਲਾਸ, ਗਲਾਸ ਸਿਮਰ, ਸਾਰੇ ਤਰ੍ਹਾਂ ਦੇ ਨਿਊ ਕਨਸੈਪਟ ਜਿਹੜੇ ਕਿ ਇਸ ਟਾਈਮ ਮਾਰਕੀਟ ਦੇ ਵਿੱਚ ਪਹੁੰਚੇ ਨੇ, ਆਪਣੇ ਕੋਲੇ ਹਾਜ਼ਰ ਹੋ ਚੁੱਕੇ ਨੇ ਬਹੁਤ ਹੀ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਭਾਈ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਇੱਕ ਹੋਰ ਪਹੁੰਚ ਗਿਆ ਟਾਈ ਡਾਈ ਵਾਲਾ ਡਿਜ਼ਾਈਨ। ਸਾਈਡ ਤੇ ਬਾਜੂ ਵਰਕ ਆਊਗਾ, ਗਲੇ ਦੇ ਉੱਪਰ ਚੈੱਕ ਕਰ ਲਓ, ਹੈਂਡ ਵਰਕ ਦਾ ਕੰਮ ਹੋਇਆ ਬਹੁਤ ਸੋਹਣਾ, ਨੀਚੇ thread work ਦੇ ਨਾਲ ਛੋਟੇ ਛੋਟੇ ਫਲਾਵਰ ਲੱਗਿਆ। ਲਓ ਜੀ, ਸਲਵਾਰ ਦਾ ਆ ਗਿਆ, ਸਲਵਾਰ ਵਰਕ ਦੇ ਵਿੱਚ ਪਹੁੰਚ ਚੁੱਕਿਆ ਮਾਲ। ਦੇਖੋ ਜੀ, ਟਾਈ ਡਾਈ ਵਾਲਾ ਦੁਪੱਟਾ ਫੈਂਸੀ ਲੈਸ ਪੱਟੀ ਦੇ ਨਾਲ। ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਬਹੁਤ ਹੀ ਕਮਾਲ ਦਾ ਡਿਜ਼ਾਈਨ ਖੁੱਲ ਚੁੱਕਿਆ। ਲਓ ਜੀ, ਹੋਰ ਡਿਜ਼ਾਈਨ ਖੁੱਲ ਰਿਹਾ, ਬਹੁਤ ਹੀ ਗਲਾਸ ਸਿਮਰ ਦੇ ਵਿੱਚ ਡਿਜ਼ਾਈਨ ਖੁੱਲਿਆ। ਦੇਖੋ ਭਾਈ, ਬਾਜੂ ਵਰਕ ਆਊਗਾ, ਹੈਂਡ ਹੈਂਡਮੇਡ ਹੋਮਮੇਡ ਕੰਮ ਆ ਸਾਰਾ। ਦੇਖੋ ਜੀ, ਗਲੇ ਦੇ ਉੱਪਰ ਦੇਖੋ, ਚੈੱਕ ਕਰ ਲਓ, ਫਿਨਿਸ਼ਿੰਗ ਬਹੁਤ ਹੀ ਸ਼ਾਨਦਾਰ ਹੈ। ਲਓ ਜੀ, ਦੇਖੋ ਭਾਈ, ਸਲਵਾਰ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ, ਫਿਨਿਸ਼ਿੰਗ ਦੇਖੋ, ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ। ਲਓ ਜੀ, ਲੈਸ ਪੱਟੀ ਦੇ ਨਾਲ ਗੋਟਾ ਪੱਤੀ ਫੈਂਸੀ ਫੈਂਸੀ ਲਾ ਕੇ ਹੋ ਗਿਆ ਦੁਪੱਟਾ ਤਿਆਰ ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ। ਇੱਕ ਗੱਲ ਹੋਰ ਦੱਸਣੇ ਭੁੱਲ ਗਏ, ਇਹ ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੇ ਸਿੰਗਲ ਸਿੰਗਲ ਪੀਸ ਦਿਖਾ ਰਹੇ ਹਾਂ। ਹਰੇਕ ਡਿਜ਼ਾਈਨ ਦੇ ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਚੈੱਕ ਕਰ ਲਓ, ਡਿਜ਼ਾਈਨ ਪੂਰੇ ਸ਼ਾਨਦਾਰ ਖੁੱਲ ਰਹੇ ਨੇ। ਦੇਖੋ ਭਈ, ਇੱਕ ਹੋਰ ਖੁੱਲ ਗਿਆ ਡਿਜ਼ਾਈਨ ਸ਼ਾਨਦਾਰ, ਹੋਮਮੇਡ ਕੰਮ ਕੀਤਾ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਖੁੱਲਿਆ ਜੀ। ਦੇਖੋ, ਚੈੱਕ ਕਰ ਲਓ, ਗਲਾਸ ਸਿਮਰ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ ਤੇ ਸਾਈਡ ਤੇ ਬਾਜੂ ਵਰਕ ਆਊਗਾ ਤੇ plus salwar work, salwar work full trending ਦੇ ਵਿੱਚ ਚੱਲ ਰਹੇ ਨੇ। ਦੇਖੋ ਭਾਈ, ਹੋਮਮੇਡ ਕੰਮ ਕੀਤਾ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਖੁੱਲ ਚੁੱਕਿਆ ਸੂਟ ਤੇ ਦੁਪੱਟਾ ਆ ਗਿਆ ਫੈਂਸੀ। ਕਿਆ ਬਾਤਾਂ ਨੇ ਜੀ, ਚੈੱਕ ਕਰ ਲਓ। ਦੇਖੋ ਭਾਈ, ਕਿਆ ਬਾਤ ਹੈ ਜੀ, ਬਰੀਆਂ ਵਾਲੇ, ਵਿਆਹ ਸ਼ਾਦੀਆਂ ਵਾਲੇ ਟੌਪ ਟੌਪ ਦੇ ਆਰਟੀਕਲ ਖੁੱਲ ਰਹੇ ਨੇ ਤੁਹਾਡੇ ਸਾਹਮਣੇ। ਯੂਨੀਕ ਡਿਜ਼ਾਈਨ ਲੈ ਕੇ ਪਹੁੰਚੇ ਹਾਂ। ਦੇਖੋ ਭਾਈ, ਮੋਰਨੀਆਂ ਵਾਲੀ ਕਢਾਈ ਵਾਲਾ ਸੂਟ ਤਿਆਰ ਕਰਤਾ। ਦੇਖੋ ਜੀ, red colour special photo piece ਮਾਲ ਹੈ, ਚੈੱਕ ਕਰ ਲਓ, ਡਿਜ਼ਾਈਨਿੰਗ ਸ਼ਾਨਦਾਰ ਖੁੱਲ ਚੁੱਕੀ ਹੈ। ਲਓ ਜੀ, ਲਾਜਵਾਬ ਡਿਜ਼ਾਈਨ ਹੈ ਟੌਪ ਦਾ। ਲਓ ਭਾਈ, ਦੁਪੱਟਾ ਪਹੁੰਚ ਗਿਆ ਪੂਰਾ ਭਾਰੀ ਭਾਰੀ। ਦੇਖੋ ਜੀ, ਮੋਰਨੀਆਂ ਬਣ ਗਈਆਂ ਦੋਨੋਂ ਸਾਈਡ ਤੇ, ਕਿਆ ਬਾਤਾਂ ਨੇ। ਲਓ ਜੀ, ਓਰੀਜਨਲ ਚਨੂਨ ਦੁਪੱਟਾ ਆਊਗਾ ਢਾਈ ਮੀਟਰ ਦੀ ਕੱਟ ਵਾਲਾ, ਢਾਈ ਢਾਈ ਮੀਟਰ ਦੀ ਕੱਟ ਵਾਲੇ ਦੁਪੱਟੇ, ਪੂਰੇ fancy fancy suit ਖੁੱਲ ਰਹੇ ਨੇ। ਦੇਖੋ ਭਾਈ, ਵਿਸਕੋਸ ਔਰਗੈਂਜਾ ਦੇ ਵਿੱਚ ਖੁੱਲਿਆ ਸੂਟ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ। ਲਓ ਜੀ, ਚੈੱਕ ਕਰ ਲਓ, ਕੁਆਲਿਟੀ ਬਹੁਤ ਟੌਪ ਦੀ ਹੈ। ਸਿੱਪੀ ਲੱਗੀ ਹੈ ਸਾਰੇ ਸੂਟ ਦੇ ਵਿੱਚ, ਛੋਟੀ ਛੋਟੀ ਲਿਸ਼ ਲਿਸ਼ ਕਰਦਾ ਵਰਕ ਕਰਤਾ ਜੀ। ਲਓ ਜੀ, ਆ ਗਿਆ ਸਲਵਾਰ ਵਰਕ। ਦੇਖੋ ਭਾਈ, ਆਹ ਫੋਟੋ ਪੀਸ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ। ਦੇਖੋ ਭਾਈ, ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਕਿਆ ਬਾਤਾਂ ਨੇ। ਦੇਖੋ ਜੀ, ਫਿਨਿਸ਼ਿੰਗ ਦੇਖੋ, ਕੰਮ ਬਹੁਤ ਹੀ ਕਮਾਲ ਕਮਾਲ ਦੇ ਡਿਜ਼ਾਈਨ ਹਾਜ਼ਰ ਹੋ ਗਏ ਨੇ। ਓਰੀਜਨਲ ਕੱਪੜੇ ਬਰੀਆਂ ਵਾਲੇ। ਬਹੁਤ ਗਾਹਕ ਕਹਿੰਦੇ ਸੀ, ਕਹਿੰਦੇ ਸਾਨੂੰ ਬਰੀਆਂ ਵਾਲੇ ਸੂਟ ਨਹੀਂ ਮਿਲਦੇ। ਸੋ ਭਾਈ, ਹੁਣ ਨਹੀਂ ਕਹਿ ਸਕਦੇ, ਹੁਣ ਆਪਾਂ ਨੇ ਸਾਰੇ ਗਾਹਕਾਂ ਦੀਆਂ ਡਿਮਾਂਡਾਂ ਫੁੱਲ ਕਰ ਦਿੱਤੀਆਂ ਨੇ। ਸਾਰੇ ਮਾਲ ਓਪਨ ਹੋ ਚੁੱਕੇ ਨੇ, ਮਹਿੰਗੇ ਸਸਤੇ। ਇਹ ਜਿੰਨੇ ਵੀ ਸੂਟ ਨੇ ਆਪਣੇ ਕੋਲ, ਕੋਈ ਜ਼ਿਆਦਾ ਮਹਿੰਗੇ ਨਹੀਂ, ਮਤਲਬ ਕਿ ਨਾਰਮਲ ਆਮ ਦੁਕਾਨ ਤੋਂ ਬਹੁਤ ਹੀ ਵਾਜਬ ਰੇਟ ਤੇ ਰੇਟ ਮਿਲਣਗੇ ਆਪਣੇ ਕੋਲ। ਚੈੱਕ ਕਰ ਲਓ, ਡਿਜ਼ਾਈਨ ਸਾਰੇ ਟ੍ਰੈਂਡਿੰਗ ਵਾਲੇ, ਟੌਪ ਟੌਪ ਦੇ ਆਰਟੀਕਲ ਖੁੱਲ ਰਹੇ ਨੇ। ਦੇਖੋ ਜੀ, ਕੀ ਬਾਤ ਹੈ ਜੀ। ਇਹਦਾ ਸਲਵਾਰ ਵਰਕ ਆ ਗਿਆ ਜੀ। ਦੇਖੋ, ਓਰੀਜਨਲ ਕੱਪੜਾ ਪਹੁੰਚ ਚੁੱਕਿਆ, ਸਲਵਾਰ ਵਰਕ ਦੇ ਵਿੱਚ ਡਿਜ਼ਾਈਨ ਹੈ ਤੇ ਦੁਪੱਟਾ ਆ ਗਿਆ ਗੋਟਾ ਪੱਤੀ ਡਿਜ਼ਾਈਨ ਦੇ ਵਿੱਚ ਤਿਆਰ ਕੀਤਾ ਗਿਆ। ਦੇਖੋ ਜੀ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟੇ। ਇਹ ਇਹ ਪਿਓਰ ਦਾ ਦੁਪੱਟਾ ਹੈ, ਓਰੀਜਨਲ ਪਿਓਰ ਦੁਪੱਟਾ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਯੈਲੋ ਕਲਰ ਦੇ ਵਿੱਚ ਖੁੱਲਿਆ ਡਿਜ਼ਾਈਨ, ਦੇਖੋ ਭਾਈ।
ਖੜੇ ਆਪਣਾ।
ਦੇਖੋ ਜੀ, ਸਾਈਡ ਤੇ ਬਾਜੂ ਵਰਕ ਆਊਗਾ। ਇਹ ਗਲੇ ਤੇ ਕਢਾਈ ਕੀਤੀ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵੀ ਸ਼ੇਪ ਟਾਈਪ ਦਾ ਡਿਜ਼ਾਈਨ ਬਣਿਆ ਹੋਇਆ, ਨੀਚੇ ਬਰੀਕ ਬਰੀਕ ਬੂਟੀ ਬਣੀ ਹੋਈ ਹੈ, ਬਹੁਤ ਸੋਹਣੀ।
ਬਾਬੇ ਲੈ ਕੇ ਦੇਖ।
ਲਓ ਜੀ, ਸਲਵਾਰ ਵਰਕ ਦੇਖੋ ਭਾਈ, ਸਲਵਾਰ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਕੰਮ ਹੋ ਗਿਆ, ਬਹੁਤ ਘੈਂਟ। ਤੇ ਦੁਪੱਟਾ ਆ ਗਿਆ ਲੈਸ ਪੱਟੀ ਵਾਲਾ, ਫੈਂਸੀ ਫੈਂਸੀ ਦੁਪੱਟੇ ਖੁੱਲ ਚੁੱਕੇ ਨੇ। ਗੋਟਾ ਪੱਤੀ ਵਰਕ ਹੈ ਫੋਰ ਸਾਈਡ ਦੇ ਵਿੱਚ। ਦੇਖੋ ਭਾਈ, ਓਰੀਜਨਲ ਫੁੱਲ ਪਿਓਰ ਦਾ ਦੁਪੱਟਾ ਆਊਗਾ, ਪਿਓਰ ਜਮਾ ਸਪੈਸ਼ਲ ਟੌਪ ਦੇ ਤੋਹਫੇ ਆ ਗਏ ਨੇ ਭਾਈ। ਦੇਖੋ ਭਾਈ, ਲਓ ਜੀ, ਪਿੰਕ ਕਲਰ ਦੇ ਵਿੱਚ ਖੁੱਲਿਆ ਰਾਣੀ ਕਲਰ ਦਾ ਸੂਟ, ਪਿੰਕ ਪਿੰਕ ਵੀ ਕਹਿ ਸਕਦੇ ਆ, ਰਾਣੀ ਵੀ। ਦੇਖੋ, ਫੋਟੋ ਪੀਸ ਮਾਲ ਹੈ, ਸੇਮ ਡਿਜ਼ਾਈਨਿੰਗ ਆਊਗੀ ਜੀ। ਦੇਖੋ ਭਾਈ, ਸਲਵਾਰ ਵਰਕ ਤੇ ਗਲਾ ਦੇਖੋ, ਕਿਆ ਬਾਤ ਹੈ ਜੀ। ਫਿਨਿਸ਼ਿੰਗ ਚੈੱਕ ਕਰ ਲਓ, ਗਲੇ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਹੈਂਡ ਵਰਕ ਤੇ thread work ਦੇ ਨਾਲ ਮਿਕਸ ਆਊਗਾ। ਲਓ ਜੀ, ਚੈੱਕ ਕਰ ਲਓ, ਦੁਪੱਟਾ ਆਊਗਾ ਇਹਦਾ, ਪਲੇਨ ਹੈ ਪਰ ਲੈਸ ਪੱਟੀ ਲੱਗੀ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਭਾਈ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਗਿਆ ਫਰੋਜ਼ੀ ਕਲਰ ਦੇ ਵਿੱਚ। ਦੇਖੋ ਭਾਈ, ਕਿਆ ਬਾਤ ਹੈ ਜੀ, ਡਿਜ਼ਾਈਨ ਖੁੱਲ ਗਈ ਟੌਪ ਦੀ। ਦੇਖੋ ਜੀ, ਸਾਈਡ ਤੇ ਗਲੇ ਦੇ ਸਾਈਡ ਤੇ ਬਾਜੂਆਂ ਤੇ ਵਰਕ ਆਊਗਾ ਤੇ ਇੱਧਰ ਆ ਬਾਹਾਂ ਦੇ ਉੱਪਰ ਆਊਗਾ ਭਾਈ। ਦੇਖੋ ਜੀ, ਲਓ ਜੀ, ਤੇ ਸਲਵਾਰ ਵੀ ਆ ਗਈ ਕਢਾਈ ਵਾਲੀ। ਸਲਵਾਰ ਤੁਸੀਂ ਜਿੱਦਾਂ ਦੀ ਮਰਜ਼ੀ ਤਿਆਰ ਕਰ ਸਕਦੇ ਹੋ, ਸ਼ਰਾਰਾ ਬਣਾ ਲਓ, ਕੁਝ ਵੀ ਬਣਾ ਲਓ। ਭਾਰੀ ਸੂਟਾਂ ਦੇ ਵਿੱਚ ਤੁਹਾਨੂੰ ਆਮ ਜਿਵੇਂ ਚੱਲ ਰਿਹਾ ਟ੍ਰੈਂਡਿੰਗ, ਸਾਰੇ ਤਰ੍ਹਾਂ ਦੇ ਜਿੱਦਾਂ ਦੇ ਮਰਜ਼ੀ ਸੂਟ ਤਿਆਰ ਕਰ ਲਓ। ਆਪਾਂ ਨੇ ਕਢਾਈਆਂ ਕਰਾ ਦੀਆਂ ਨੇ ਪੂਰੇ ਟੌਪ ਟੌਪ ਦੇ ਡਿਜ਼ਾਈਨਾਂ ਦੇ ਵਿੱਚ ਖੁੱਲ ਗਏ ਨੇ ਬਹੁਤ ਹੀ ਸੋਹਣੇ ਸੋਹਣੇ ਯੂਨੀਕ ਡਿਜ਼ਾਈਨ। ਲਓ ਜੀ, ਦੇਖੋ ਡਿਜ਼ਾਈਨਿੰਗ ਦੇਖੋ ਜੀ, ਗਲੇ ਦੇ ਉੱਪਰ ਕੰਮ ਚੈੱਕ ਕਰ ਲਓ, ਹੈਂਡ ਵਰਕ ਦਾ ਕੰਮ ਹੈ, ਸਾਈਡ ਤੇ thread work ਦੇ ਨਾਲ ਬਾਜੂ ਹੋ ਗਏ ਨੇ ਤਿਆਰ। ਤੇ ਇਹ ਆ ਗਈ ਆ ਸਲਵਾਰ, ਕਿਆ ਬਾਤ ਹੈ ਜੀ। ਦੇਖੋ ਭਾਈ, ਦੁਪੱਟਾ ਆਊਗਾ ਵਿਸਕੋਸ ਔਰਗੈਂਜਾ ਦਾ, ਫੋਟੋ ਵੀ ਸਮਾਲ ਖੁੱਲ ਚੁੱਕਿਆ, ਕਿਆ ਬਾਤ ਹੈ ਜੀ। ਦੇਖੋ ਭਾਈ, ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ ਐਤਕੀ, ਸਭ ਗਾਹਕਾਂ ਦੀਆਂ ਡਿਮਾਂਡਾਂ ਕਰਤੀਆਂ ਫੁੱਲ, ਜਿੰਨੇ ਮਰਜ਼ੀ ਲੈ ਜਾਓ, ਮਹਿੰਗੇ ਸਸਤੇ ਸਾਰੇ ਤਰ੍ਹਾਂ ਦੀ ਕਢਾਈ ਵਾਲੇ ਕੱਪੜੇ ਚੁੱਕੇ ਨੇ। ਦੇਖੋ ਭਾਈ, ਚੈੱਕ ਕਰ ਲਓ ਜੀ, ਕਿਆ ਬਾਤ ਹੈ ਜੀ। ਗਲੇ ਦੇ ਉੱਪਰ ਡਿਜ਼ਾਈਨ ਕਰਤਾ ਤਿਆਰ ਤੇ ਸਾਈਡ ਤੇ ਆ ਗਏ ਨੇ ਬਾਜੂ ਵਰਕ। ਲਓ ਜੀ, ਫੁੱਲ ਹੈਵੀ ਬਾਜੂ ਬਣਨਗੇ, ਬਹੁਤ ਹੀ ਕਮਾਲ ਦਾ ਡਿਜ਼ਾਈਨ ਖੁੱਲ ਚੁੱਕਿਆ ਤੇ ਸਲਵਾਰ ਵਰਕ ਦੇ ਵਿੱਚ ਖੁੱਲ ਗਿਆ ਡਿਜ਼ਾਈਨ। ਦੇਖੋ ਭਾਈ, ਕਿਆ ਬਾਤ ਹੈ ਜੀ। ਤੇ ਗੋਟਾ ਪੱਤੀ ਵਾਲਾ ਦੁਪੱਟਾ ਪਹੁੰਚ ਚੁੱਕਿਆ, ਢਾਈ ਢਾਈ ਮੀਟਰ ਦੀ ਘੱਟ ਦੇ ਵਿੱਚ ਆ ਗਏ ਨੇ ਦੁਪੱਟੇ, ਫੁੱਲ ਪਿਓਰ ਦੁਪੱਟਾ ਆਊਗਾ ਟੌਪ ਦਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਬਹੁਤ ਗਾਹਕ ਇਸ ਵਾਰ ਕਈ ਬਹੁਤ ਗਾਹਕ ਲਾਂਭੇ ਦੇ ਰਹੇ ਸੀ, ਕਹਿੰਦੇ ਭਾਈ ਸਾਨੂੰ ਮਹਿੰਗੇ ਸੂਟ ਬਰੀਆਂ ਕਿਤੋਂ ਹੋਰ ਲੈਣੀਆਂ ਪੈਂਦੀਆਂ, ਤੁਹਾਡੇ ਕੋਲੇ ਹੁੰਦੇ। ਇਸ ਵਾਰ ਆਪਾਂ ਨੇ ਸਭ ਗਾਹਕਾਂ ਦੀਆਂ ਡਿਮਾਂਡਾਂ ਕਰਤੀਆਂ ਨੇ ਫੁੱਲ। ਦੇਖੋ, ਚੈੱਕ ਕਰ ਲਓ, ਕੋਈ ਵੀ ਗਾਹਕ ਨਿਰਾਸ਼ ਨਹੀਂ ਹੋਊਗਾ ਆਪਣੇ ਰਿਟੇਲ ਦਾ। ਦੇਖੋ ਜੀ, ਪੂਰੇ ਸੋਹਣੇ ਸੋਹਣੇ ਨਿਊ ਕਨਸੈਪਟ ਹਾਜ਼ਰ ਹੋ ਚੁੱਕੇ ਨੇ। ਦੇਖੋ ਭਾਈ, ਲਓ ਜੀ, ਸਲਵਾਰ ਵਰਕ, ਇਹ ਦੁਪੱਟਾ ਆ ਗਿਆ ਭਾਈ ਲੈਸ ਪੱਟੀ ਵਾਲਾ ਫੈਂਸੀ। ਦੇਖੋ ਜੀ, ਫੁੱਲ ਪਿਓਰ ਦੁਪੱਟਾ ਆਊਗਾ, ਫੋਟੋ ਪੀਸ ਡਿਜ਼ਾਈਨ ਹੈ। ਦੇਖੋ ਜੀ, ਚੈੱਕ ਕਰ ਲਓ, ਜਮਾ ਸੇਮ ਕਢਾਈ ਹੋਊਗੀ। ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਬਹੁਤ ਹੀ ਸ਼ਾਨਦਾਰ ਹੈ, ਗ੍ਰੇ, ਲਾਈਟ ਗ੍ਰੇ ਕਲਰ ਦੇ ਵਿੱਚ। ਲਓ ਜੀ, ਇਹ ਆਂਟੀ ਚਾਰਟ ਖੁੱਲ ਚੁੱਕਿਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਟੌਪ ਦਾ ਆਰਟੀਕਲ। ਲਓ ਜੀ, ਗਲੇ ਦੇ ਉੱਪਰ ਡਿਜ਼ਾਈਨ ਹੋ ਗਿਆ ਤਿਆਰ। ਦੇਖੋ ਭਾਈ, ਲਓ ਜੀ, ਗੋਟਾ ਪੱਤੀ ਲੈਸ ਵਾਲਾ ਖੁੱਲ ਚੁੱਕਿਆ ਦੁਪੱਟਾ ਢਾਈ ਮੀਟਰ ਦੀ ਕੱਟ ਦੇ ਵਿੱਚ। ਲਓ ਜੀ, ਮੋਰਨੀ ਵਰਕ ਦੇ ਵਿੱਚ ਖੁੱਲਿਆ ਡਿਜ਼ਾਈਨ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ, ਕਿਆ ਬਾਤ ਹੈ ਜੀ। ਦੇਖੋ ਜੀ, ਮੋਰਨੀ ਕਰਤੀ ਤਿਆਰ ਹੈਂਡ ਵਰਕ ਦੇ ਵਿੱਚ ਤੇ thread work ਦੇ ਵਿੱਚ ਖੁੱਲ ਚੁੱਕਿਆ ਡਿਜ਼ਾਈਨ। ਲਓ ਜੀ, ਇਹ ਆ ਗਈ ਸਲਵਾਰ ਵਿਸਕੋਸ, ਵਿਸਕੋਸ ਸਲਵਾਰਾਂ ਸਾਰੇ ਨਾਲ। ਦੇਖੋ ਭਾਈ, ਦੇਖੋ ਜੀ, ਫੋਟੋ ਪੀਸ ਡਿਜ਼ਾਈਨ ਆ, ਬਹੁਤ ਹੀ ਸੋਹਣਾ ਫਰਾਕ ਟਾਈਪ ਬਣਿਆ, ਬਹੁਤ ਸੋਹਣਾ ਡਿਜ਼ਾਈਨ ਖੁੱਲਿਆ ਜੀ। ਤੇ ਦੁਪੱਟਾ ਆ ਗਿਆ ਫੈਂਸੀ ਫੈਂਸੀ ਲੈਸ ਪੱਟੀ ਵਾਲਾ। ਤੇ ਅਗਲਾ ਡਿਜ਼ਾਈਨ ਖੁੱਲ ਗਿਆ ਪਿੰਕ ਕਲਰ ਦੇ ਵਿੱਚ, ਸਾਈਡ ਤੇ ਬਾਜੂ ਤੇ ਗਲੇ ਦੇ ਉੱਪਰ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ, ਲਿਸ਼ ਲਿਸ਼ ਕਰਦਾ ਵਰਕ। ਦੇਖੋ ਜੀ, ਲਓ ਜੀ, ਆ ਗਿਆ ਡਿਜ਼ਾਈਨ ਸੇਮ। ਦੇਖੋ ਭਾਈ, ਇਹਦੀ ਸਲਵਾਰ ਆਊਗੀ ਪਲੇਨ ਭਾਈ ਤੇ ਦੁਪੱਟਾ ਆ ਗਿਆ ਲੈਸ ਪੱਟੀ ਵਾਲਾ, ਸੋਹਣਾ ਸੋਹਣਾ ਤਿਆਰ ਹੋ ਕੇ ਢਾਈ ਢਾਈ ਮੀਟਰ ਦੀ ਕੱਟ ਵਾਲਾ। ਲਓ ਜੀ, ਅਗਲਾ ਡਿਜ਼ਾਈਨ ਖੁੱਲ ਰਿਹਾ ਹੁਣ ਬਰਬਰੀ ਦੇ ਵਿੱਚ ਡਿਜ਼ਾਈਨ ਪਹੁੰਚਿਆ ਆਪਣੇ ਕੋਲ, ਚਾਰ ਪੰਜ ਡਿਜ਼ਾਈਨ ਨੇ ਉਹਦੇ ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸ ਚੁੱਕਿਆ। ਇਹ ਸਾਰੇ ਡਿਜ਼ਾਈਨ ਬਿਲਕੁਲ ਵਾਜਬ ਰੇਟਾਂ ਤੇ ਖੁੱਲੇ ਆਪਣੇ ਕੋਲ ਤੇ ਜਿੰਨੇ ਵੀ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਏ ਆ, ਦੇਖੋ ਇਹ ਬਰਬਰੀ ਦੇ ਵਿੱਚ ਹੈ, ਬਹੁਤ ਸ਼ਾਨਦਾਰ ਡਿਜ਼ਾਈਨ। ਇਹ ਸਾਰੇ ਡਿਜ਼ਾਈਨਾਂ ਦੇ ਚਾਰ ਚਾਰ ਕਲਰ ਮਿਲਣਗੇ। ਇਹ ਆਪਾਂ ਤੁਹਾਨੂੰ ਇੱਕ ਇੱਕ ਸੂਟ ਦਿਖਾਇਆ ਖੋਲ ਕੇ। ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟੀਟੀ 'ਚ ਮਾਲ ਹੈ ਜੀ, ਸਾਰਾ ਦਿਖਾਇਆ ਨਹੀਂ ਜਾਣਾ ਤੇ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਆ ਅਸੀਂ ਦਿਖਾਉਣ ਦੀ। ਤੇ ਬਾਕੀ ਤੁਸੀਂ ਸ਼ਾਪ ਤੇ ਪਹੁੰਚ ਕੇ ਸੂਟ ਪਸੰਦ ਕਰ ਸਕਦੇ ਹੋ, ਖਰੀਦ ਸਕਦੇ ਹੋ। ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਚੁੱਕੇ ਨੇ। ਦੇਖੋ ਜੀ, ਹੈਂਡ ਵਰਕ ਦੇ ਵਿੱਚ ਖੁੱਲਿਆ ਡਿਜ਼ਾਈਨ, ਓਰੀਜਨਲ ਪਿਓਰ ਬਰਬਰੀ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਭਾਈ, ਗਲੇ ਦੇ ਉੱਪਰ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਸਾਈਡ ਤੇ ਬਾਜੂ ਵਰਕ ਆਊਗਾ, ਓਰੀਜਨਲ ਬਰਬਰੀ ਤੇ ਸਲਵਾਰ ਵਰਕ ਤੇ ਦੁਪੱਟੇ ਵੀ ਕਢਾਈ ਵਾਲੇ, ਢਾਈ ਢਾਈ ਮੀਟਰ ਦੀ ਕੱਟ ਵਾਲੇ ਪੂਰੇ ਟੌਪ ਦੇ ਬਰਬਰੀ ਦੇ ਦੁਪੱਟੇ ਆਉਣਗੇ। ਕੱਪੜੇ ਦਾ ਬੇਸ ਆ ਜਿਹੜਾ ਬਰਬਰੀ ਦਾ ਆਊਗਾ। ਲਓ ਜੀ, ਚੈੱਕ ਕਰ ਲਓ, ਇਹ ਵਿਸਕੋਸ ਔਰਗੈਂਜਾ ਦਾ ਡਿਜ਼ਾਈਨ ਹੈ, ਬੀ ਸ਼ੇਪ ਗਲੇ ਦੇ ਵਿੱਚ ਟੌਪ ਦਾ ਡਿਜ਼ਾਈਨ ਖੁੱਲ ਚੁੱਕਿਆ। ਦੇਖੋ ਭਾਈ, ਲਓ ਜੀ, ਕਿਆ ਬਾਤਾਂ ਨੇ, ਬਹੁਤ ਹੀ ਕਮਾਲ ਕਮਾਲ ਦੇ ਆਰਟੀਕਲ ਪਹੁੰਚ ਚੁੱਕੇ ਨੇ। Dasmesh Cloth House Hodla Kalan ਵਿਖੇ ਲੱਗ ਚੁੱਕਿਆ ਫੈਂਸੀ ਫੈਂਸੀ ਟੌਪ ਟੌਪ ਦੇ ਆਰਟੀਕਲਾਂ ਦਾ ਮੇਲਾ, ਬਹੁਤ ਹੀ ਵਾਜਬ ਰੇਟ ਦੇ ਉੱਪਰ। ਸੋ ਪਹੁੰਚੋ ਜੀ Hodla Kalan Dasmesh Cloth House ਵਿਖੇ ਲੱਗ ਚੁੱਕਿਆ ਫੈਂਸੀ ਫੈਂਸੀ ਆਰਟੀਕਲ ਵਾਧੂ ਪਹੁੰਚਿਆ। ਦੇਖੋ ਜੀ, ਸਟਾਕ ਚੈੱਕ ਕਰ ਲਓ, ਕਢਾਈ ਵਾਲੇ ਸੂਟਾਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਨੇ। ਦੇਖੋ ਭਾਈ, ਸੋ ਤੁਸੀਂ ਸ਼ਾਪ ਤੇ ਪਹੁੰਚੋ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਖਰੀਦੋ ਬਰੀਆਂ ਵਾਲੇ, ਵਿਆਹ ਸ਼ਾਦੀਆਂ ਵਾਲੇ। ਸੋ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ, ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ ਜੀ, ਧੰਨਵਾਦ।